The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
27 ਅਕਤੂਬਰ 2025 ਦਿਨ ਸੋਮਵਾਰ, ਨਾਨਕਸ਼ਾਹੀ ਸੰਮਤ 557, ਕੱਤਕ ਮਹੀਨੇ ਦੀ 11 ਤਰੀਕ ਹੈ ਜੀ। ਸੈਵਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਐਬਸਫੋਰਡ ਦੇ ਵਿੱਚ ਹੋਈ ਇੱਕ ਹੱਤਿਆ ਦੀ। ਦਿਨ ਦਿਹਾੜੇ ਇੱਕ ਵੱਡੇ ਨਾਮਵਰ ਕਾਰੋਬਾਰੀ ਨੂੰ ਘਰ ਦੇ ਬਾਹਰ ਗੋਲੀਆਂ ਮਾਰ ਦਿੱਤੀਆਂ ਗਈਆਂ ਜੀ। ਪੂਰੇ ਵੇਰਵੇ ਤੁਹਾਡੇ ਨਾਲ ਸਾਂਝੇ ਕਰਾਂਗੇ। ਇਸੇ ਤਰੀਕੇ ਵੀਕਐਂਡ ਦੇ ਉੱਤੇ ਸਰੀ ਡੈਲਟਾ ਦੇ ਵਿੱਚ ਗੋਲੀਆਂ ਚੱਲਦੀਆਂ ਰਹੀਆਂ। ਇਹ ਬਹੁਤਾ ਕਰਕੇ ਫਿਰੌਤੀਆਂ ਦੇ ਨਾਲ ਸੰਬੰਧਿਤ ਸੀ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਆ। ਬੀਸੀ ਦੇ ਵਿੱਚ ਠੇਕੇ ਜਿਹੜੇ ਆ ਉਹ ਬੰਦ ਨੇ, ਮੁਲਾਜ਼ਮ ਹੜਤਾਲ ਤੇ ਆ, ਲੋਕ ਕਾਫੀ ਅੱਕੇ ਪਏ ਆ, ਪਰ ਹੁਣ ਇਹ ਹੜਤਾਲ ਖੁੱਲ੍ਹਣ ਦੀ ਆਸ ਬੱਝ ਰਹੀ ਆ। ਕੈਲਗਰੀ ਦੇ ਵਿੱਚ ਕੈਲਗਰੀ ਦਾ ਰਹਿਣ ਵਾਲਾ ਇੱਕ Punjabi ਨੌਜਵਾਨ 7 ਮਿਲੀਅਨ ਦੀ ਡਰੱਗ ਸਮੇਤ ਗ੍ਰਿਫਤਾਰ ਕੀਤਾ ਗਿਆ, ਉਹਦਾ ਵੀ ਆਪਾਂ ਜ਼ਿਕਰ ਕਰਾਂਗੇ ਤੇ ਗੱਲ ਕਰਾਂਗੇ ਬੈਂਕ ਆਫ Canada ਦੀ ਵਿਆਜ ਦਰਾਂ ਦੀ, ਜਿਹੜੀਆਂ ਕਿ ਪਰਸੋਂ ਨੂੰ ਘਟਾਉਣ ਦੀ ਕੁਝ ਆਸ ਬੱਝ ਰਹੀ ਹੈ। ਅਖੀਰ ਦੇ ਵਿੱਚ ਟਰੰਪ ਅਤੇ ਕਾਰਨੀ ਦੀ ਮੁਲਾਕਾਤ ਨਾ ਹੋ ਸਕੀ, ਕੀ ਕਾਰਨ ਰਹੇ ਆ, ਇਹਦੇ ਬਾਰੇ ਵੀ ਚਰਚਾ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਐਬਸਫੋਰਡ ਤੋਂ, ਜਿੱਥੇ ਕਿ ਪੰਜਾਬੀਆਂ ਦੀ ਸੰਘਣੀ ਵਸੋਂ ਵਾਲੇ ਇਲਾਕੇ 'ਚ ਇੱਕ ਸਵੇਰੇ ਹਮਲਾ ਹੋਇਆ ਜੋ ਕਿ ਜਾਨਲੇਵਾ ਸਿੱਧ ਹੋਇਆ। ਐਬਸਫੋਰਡ ਦਾ ਟਾਊਨ ਲਾਈਨ ਇਲਾਕਾ ਜਿਹੜਾ ਜੀ, ਉੱਥੇ ਬਲੂ ਰਿਜ ਡਰਾਈਵ ਦੇ ਉੱਤੇ ਇੱਕ Punjabi ਦੇ ਘਰ ਬਾਹਰ ਬੈਠੇ ਕਥਿਤ ਹਮਲਾਵਰਾਂ ਵੱਲੋਂ ਗੋਲੀਆਂ ਚਲਾ ਕੇ ਇੱਕ ਨਾਮਵਰ ਕਾਰੋਬਾਰੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਜਿਹੜੀ ਵਾਰਦਾਤ ਹੈ ਸਵੇਰੇ ਤਕਰੀਬਨ 9:22 ਦੇ ਉੱਤੇ ਹੋਈ ਦੱਸੀ ਜਾਂਦੀ ਹੈ ਅਤੇ ਮਰਨ ਵਾਲੇ Punjabi ਕਾਰੋਬਾਰੀ ਦੀ ਪਛਾਣ 68 ਸਾਲਾਂ ਦੇ ਦਰਸ਼ਨ ਸਿੰਘ ਸਾਸੀ ਵਜੋਂ ਕੀਤੀ ਗਈ ਹੈ। ਸੋ ਉਹਨਾਂ ਦੇ ਘਰ ਦੇ ਬਾਹਰ ਹੀ ਦਿਨ ਦਿਹਾੜੇ ਗੋਲੀਆਂ ਮਾਰ ਕੇ ਉਹਨਾਂ ਨੂੰ ਹਲਾਕ ਕਰ ਦਿੱਤਾ ਗਿਆ। ਦਰਸ਼ਨ ਸਿੰਘ ਸਾਸੀ ਐਬਸਫੋਰਡ ਹੀ ਨਹੀਂ ਬਲਕਿ ਸਮੁੱਚੇ BC ਦੇ ਵਿੱਚ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਬਹੁਤ ਹੀ ਵੱਡੇ ਕਾਰੋਬਾਰੀ। ਉਹਨਾਂ ਦਾ ਟੈਕਸਟਾਈਲ ਰੀਸਾਈਕਲਿੰਗ, ਯਾਨੀ ਕਿ ਜਿਹੜੀ ਕੱਪੜਿਆਂ ਦੀ ਰੀਸਾਈਕਲ ਹੁੰਦੀ ਆ, ਉਹਦਾ ਬਹੁਤ ਵੱਡਾ ਕਾਰੋਬਾਰ ਸੀ। ਤੁਸੀਂ ਅਕਸਰ ਪਲਾਜ਼ਿਆਂ ਦੇ ਵਿੱਚ ਬਿੰਨ ਪਏ ਦੇਖਦੇ ਆ ਜਿੱਥੇ ਕੱਪੜੇ ਡੋਨੇਟ ਕੀਤੇ ਜਾਂਦੇ ਆ, ਉਹਨਾਂ ਕੱਪੜਿਆਂ ਦੀ ਰੀਸਾਈਕਲਿੰਗ ਹੋ ਕੇ ਉਹਨਾਂ ਤੋਂ ਹੋਰ ਕਈ ਕੰਮ ਲਿਆ ਜਾਂਦਾ। ਉਹ ਇਹਨਾਂ ਦਾ ਵੱਡਾ ਕਾਰੋਬਾਰ ਮੈਪਲ ਰਿਜ ਦੇ ਵਿੱਚ ਸੀ, ਜਿੱਥੇ ਕਿ ਸੈਂਕੜੇ ਲੋਕ ਕੰਮ ਕਰਦੇ ਸੀ। ਇਸ ਤੋਂ ਇਲਾਵਾ Punjab ਦੇ ਵਿੱਚ, ਗੁਜਰਾਤ ਦੇ ਕਾਂਡਲਾ ਦੇ ਵਿੱਚ ਅਤੇ ਰਾਜਸਥਾਨ ਦੇ ਵਿੱਚ ਵੀ ਇਹਨਾਂ ਨੇ ਹਜ਼ਾਰਾਂ ਲੋਕਾਂ ਨੂੰ ਇਹ ਕੰਮ ਜਿਹੜਾ ਉਹ ਦਿੱਤਾ ਹੋਇਆ ਸੀ। ਸੋ ਬਹੁਤ ਹੀ ਅਮੀਰ ਪਰ ਸੁਭਾਅ ਦੇ ਬਹੁਤ ਹੀ ਸਧਾਰਨ ਅਤੇ ਸਾਊ, ਬਿਨਾਂ ਕਿਸੇ ਫੂੰ ਫਾਂ ਤੋਂ ਵਿਚਰਨ ਵਾਲੇ ਦਰਸ਼ਨ ਸਿੰਘ ਸਾਸੀ ਅਕਸਰ ਤੁਹਾਨੂੰ ਖੇਡ ਮੇਲਿਆਂ ਤੇ, ਸੱਭਿਆਚਾਰਕ ਮੇਲਿਆਂ ਤੇ ਜਾਂ ਵੈਸੇ ਕਮਿਊਨਿਟੀ ਦੇ ਇਕੱਠਾਂ ਤੇ ਮਿਲ ਜਾਂਦੇ ਸਨ ਤੇ ਉਹਨਾਂ ਨੂੰ ਦੇਖ ਕੇ ਤੁਸੀਂ ਕਹਿ ਨਹੀਂ ਸਕਦੇ ਕਿ ਇਹ ਬੰਦਾ ਇੰਨਾ ਪੈਸੇ ਵਾਲਾ ਹੋਊਗਾ, ਬਿਲਕੁਲ ਹੀ ਸਧਾਰਨ। ਅਤੇ ਤੁਸੀਂ ਦੇਖੋ ਕਿ ਇੰਨਾ ਪੈਸਾ, ਐਡੀਆਂ ਵੱਡੀਆਂ ਫੈਕਟਰੀਆਂ ਹੋਣ ਦੇ ਬਾਵਜੂਦ ਉਹ ਉਸ ਇਲਾਕੇ 'ਚ ਰਹਿ ਰਹੇ ਸੀ ਜਿੱਥੇ ਕਿ ਆਮ Punjabi ਐਬਸਫੋਰਡ ਦੇ ਵਿੱਚ ਰਹਿੰਦੇ ਆ। ਸੋ ਇੱਕ ਪੁਰਾਣੇ ਘਰ ਦੇ ਵਿੱਚ ਉਹਨਾਂ ਦੀ ਰਿਹਾਇਸ਼ ਸੀਗੀ। ਸਵੇਰੇ ਜਦੋਂ ਕੰਮ ਤੇ ਚੱਲੇ ਸੀ ਤਾਂ ਪਹਿਲਾਂ ਤੋਂ ਹੀ ਉਡੀਕ ਰਹੇ ਹਮਲਾਵਰਾਂ ਵੱਲੋਂ ਉਹਨਾਂ ਦੇ ਗੋਲੀਆਂ ਮਾਰੀਆਂ ਗਈਆਂ। ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ, ਪਰ ਇਹ ਜਾਣਕਾਰੀ ਕੁਝ ਚਿਰ ਬਾਅਦ ਕੱਢੀ ਗਈ। ਦੋਰਾਹੇ ਦੇ ਇਲਾਕੇ ਦੇ ਪਿੰਡ ਰਾਜਗੜ੍ਹ ਤੋਂ ਲੰਮਾ ਸਮਾਂ ਪਹਿਲਾਂ ਪ੍ਰਵਾਸ ਕਰਕੇ ਉਹ Canada ਪਹੁੰਚੇ ਆ। ਦੋ ਬੇਟੇ ਨੇ ਉਹਨਾਂ ਦੇ, ਇੱਕ ਪਿੱਛੇ ਪਤਨੀ ਛੱਡ ਗਏ ਆ ਤੇ ਜਿਵੇਂ ਮੈਂ ਦੱਸਿਆ ਵੀ ਹਜ਼ਾਰਾਂ ਬੰਦੇ ਉਹਨਾਂ ਦੇ ਲਈ ਕੰਮ ਕਰਦੇ ਸੀਗੇ, ਪਰ ਫਿਰ ਵੀ ਭੋਰਾ ਫੂੰ ਫਾਂ ਨਹੀਂ ਸੀ। ਸਮਾਜ ਦੇ ਹਰ ਤਰ੍ਹਾਂ ਦੇ ਕੰਮ, ਚਾਹੇ ਕੋਈ ਧਾਰਮਿਕ ਕੰਮ ਹੋਵੇ, ਚਾਹੇ ਕੋਈ ਸਮਾਜਿਕ ਹੋਵੇ ਜਾਂ ਕੋਈ ਸ਼ਹਿਰ ਜਾਂ ਪਿੰਡ ਦੀ ਬਿਹਤਰੀ ਲਈ ਕੰਮ ਹੋਵੇ, ਹਮੇਸ਼ਾ ਹੀ ਉਹ ਇੱਕ ਦਾਨੀ ਸੱਜਣ ਦੀ ਭੂਮਿਕਾ ਨਿਭਾਉਂਦੇ ਆਏ ਆ। ਸ਼ਾਇਦ ਇਹੀ ਕਾਰਨ ਹੈ ਕਿ ਲੋਕਲ Punjabi ਕਮਿਊਨਿਟੀ ਦੇ ਵਿੱਚ ਅੱਜ ਬੜੇ ਦੁੱਖ ਦਾ ਮਾਹੌਲ ਆ ਕਿ ਦਰਸ਼ਨ ਸਿੰਘ ਸਾਸੀ ਦੀ ਕਿਸੇ ਦੇ ਨਾਲ ਕੀ ਦੁਸ਼ਮਣੀ ਹੋ ਸਕਦੀ ਹੈ ਕਿ ਉਹਨੂੰ ਇਸ ਤਰੀਕੇ ਦੇ ਨਾਲ ਮਾਰਿਆ ਗਿਆ। ਬਾਕੀ ਜਿਸ ਤਰੀਕੇ ਦੇ ਨਾਲ ਇਹ ਵਾਰਦਾਤ ਨੇਪਰੇ ਚਾੜ੍ਹੀ ਗਈ ਆ, ਉਹਨੇ ਇੱਕ ਵਾਰ ਲੋਕਾਂ ਦੇ ਲੂੰ ਕੰਡੇ ਖੜ੍ਹੇ ਕਰ ਦਿੱਤੇ ਆ ਕਿ ਸਵੇਰੇ 9:15 ਵਜੇ ਦੇ ਕਰੀਬ ਜਦੋਂ ਲੋਕ ਆਪਣੇ ਬੱਚਿਆਂ ਨੂੰ ਸਕੂਲ ਛੱਡ ਕੇ ਮੁੜ ਆਉਂਦੇ ਆ ਅਤੇ ਦੂਜੇ ਪਾਸੇ ਕਈ ਲੋਕ ਕੰਮਾਂ 'ਤੇ ਜਾ ਰਹੇ ਹੁੰਦੇ ਆ, ਬੜਾ ਇਹ ਬਿਜ਼ੀ ਇਲਾਕਾ ਆ, ਆਲੇ ਦੁਆਲੇ ਜਿਹੜੇ ਘਰ ਨੇ ਪੰਜਾਬੀਆਂ ਦੇ ਆ, ਕੋਈ ਲੋਕ ਸੈਰ ਕਰਦੇ ਫਿਰਦੇ ਆ, ਵੀ ਉਦੋਂ ਸਵੇਰ ਸਾਰ ਦਿਨ ਦਿਹਾੜੇ ਕੈਮਰੇ ਥਾਂ ਥਾਂ ਲੱਗੇ ਹੋਏ ਆ, ਉਦੋਂ ਇਹ ਵਾਰਦਾਤ ਨੂੰ ਕਿਵੇਂ ਅੰਜਾਮ ਦੇ ਦਿੱਤਾ ਗਿਆ।
ਸੋ ਉਹ ਜਿਹੜੀ ਇਹ ਮੌਤ ਹੋਈ ਹੈ, ਇਹਦਾ ਫਿਰੌਤੀਆਂ ਦੇ ਨਾਲ ਸੰਬੰਧ ਕੋਈ ਹੈ ਜਾਂ ਨਹੀਂ, ਇਹਦੇ ਬਾਰੇ ਹਾਲੇ ਤੱਕ ਕੋਈ ਵੀ ਜਾਣਕਾਰੀ ਨਹੀਂ ਮਿਲੀ। ਜੇ ਕੁਝ ਉਹਨਾਂ ਦੇ ਨਜ਼ਦੀਕੀ ਸੀ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕਹਿੰਦੇ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਵੀ ਕਿਸੇ ਨੇ ਉਹਨਾਂ ਕੋਲੋਂ ਫਿਰੌਤੀ ਦੇ ਵਾਸਤੇ ਪੈਸੇ ਮੰਗੇ ਹੋਣ। ਇਹ ਖਬਰ ਦਿੱਤੇ ਜਾਣ ਤੱਕ ਕਿਸੇ ਨੇ ਵੀ ਇਸ ਘਟਨਾ ਦੀ ਹਜੇ ਤੱਕ ਜ਼ਿੰਮੇਵਾਰੀ ਨਹੀਂ ਚੁੱਕੀ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਜਿਸ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਹ ਪੱਕਾ ਹੀ ਆ ਵੀ ਇੱਕ ਬਹੁਤ ਹੀ ਮਿੱਥ ਕੇ ਤੇ ਬਹੁਤ ਹੀ ਪ੍ਰੋਫੈਸ਼ਨਲ ਜਿਹੜੇ ਅਸੈਸੀਨੇਟਰਸ ਨੇ, ਉਹਨਾਂ ਵੱਲੋਂ ਕੀਤਾ ਹੋਇਆ ਕੰਮ ਆ। ਇਹ ਇੱਕ ਪੇਸ਼ੇਵਰ ਜਿਹੜੀ ਆ ਹੱਤਿਆ ਹੋਈ ਆ ਤੇ ਇਹੋ ਜਿਹੀਆਂ ਵਾਰਦਾਤਾਂ ਜਿਹੜੀਆਂ ਆ, ਉਹ ਬੜੀਆਂ ਹਾਈ ਪ੍ਰੋਫਾਈਲ ਗਿਣੀਆਂ ਜਾਂਦੀਆਂ ਆ। ਜ਼ਿਕਰਯੋਗ ਹੈ ਕਿ ਇਸੇ ਤਰ੍ਹਾਂ ਇਸੇ ਸਾਲ ਐਬਸਫੋਰਡ ਦੇ ਹੀ ਇੱਕ ਹੋਰ ਕਾਰੋਬਾਰੀ ਸਤਵਿੰਦਰ ਸ਼ਰਮਾ, ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਜਦੋਂ ਉਹ ਸਰੀ ਆਫਿਸ ਦੇ ਵਿੱਚ ਆਪਣੇ ਕੰਮ ਕਰ ਰਹੇ ਸੀਗੇ। ਸੋ ਦੋਹਾਂ ਦਾ ਸੰਬੰਧ, ਸਤਵਿੰਦਰ ਸ਼ਰਮਾ ਤੇ ਦਰਸ਼ਨ ਸਾਹਸੀ ਦਾ, ਐਬਸਫੋਰਡ ਦੇ ਨਾਲ ਆ ਤੇ ਕਮਿਊਨਿਟੀ ਅੱਜ ਕਾਫੀ ਉਦਾਸ ਆ ਕਿ ਭਾਈਚਾਰੇ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਵਾਲੀ ਇੱਕ ਦਾਨੀ ਸ਼ਖਸੀਅਤ ਤੋਂ ਅੱਜ ਉਹ ਭਾਈਚਾਰਾ ਬਿਰਵਾ ਹੋ ਗਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਫਿਰੌਤੀਆਂ ਦੇ ਮਾਮਲਿਆਂ ਵਿੱਚ ਚੱਲਦੀਆਂ ਗੋਲੀਆਂ ਦੀ ਕਰੀਏ ਤਾਂ ਸਰੀ ਦੇ ਵਿੱਚ ਡੈਲਟਾ ਦੇ ਵਿੱਚ ਕਈ ਥਾਂ ਗੋਲੀ ਚੱਲੀ ਹੈ। ਕੱਲ੍ਹ ਰਾਤ, ਜਿਹੜੀ ਲੰਘੀ ਰਾਤ ਆ, ਸਰੀ ਦੀ 141 ਸਟਰੀਟ ਅਤੇ 72 ਐਵਨਿਊ ਦੇ ਲਾਗੇ ਗੋਲੀ ਚੱਲੀ ਹੈ। ਚਸ਼ਮਦੀਦ ਗਵਾਹ ਦੱਸ ਰਹੇ ਆ ਵੀ ਤਿੰਨ ਜਣੇ ਗ੍ਰਿਫਤਾਰ ਵੀ ਕੀਤੇ ਗਏ ਆ, ਗੋਲੀਆਂ ਵੀ ਚੱਲੀਆਂ। ਪੁਲਿਸ ਕਹਿੰਦੀ ਹੈ ਇਸ ਸੰਬੰਧੀ ਅਸੀਂ ਹੋਰ ਜਾਣਕਾਰੀ ਅਟਕ ਕੇ ਦਿੰਦੇ ਹਾਂ। ਐਤਵਾਰ ਤੜਕੇ ਤਕਰੀਬਨ 2:43 ਤੇ, ਇੱਕੋ ਵੇਲੇ 2:43 ਤੇ ਘੜੀ ਦੀਆਂ ਸੂਈਆਂ ਦੇ ਹਿਸਾਬ ਦੇ ਨਾਲ ਸਰੀ ਅਤੇ ਡੈਲਟਾ ਵਿੱਚ ਇੱਕੋ ਵੇਲੇ ਗੋਲੀਆਂ ਚੱਲੀਆਂ। ਇੱਕ ਗੋਲੀ ਜਿਹੜੀ ਆ ਉਹ ਸਰੀ ਵਿੱਚ 124 ਸਟਰੀਟ ਅਤੇ 78 ਐਵਨਿਊ ਦੇ ਲਾਗੇ ਘਰ ਤੇ ਚੱਲੀ ਹੈ। ਦੂਜੀ ਉਸੇ ਵੇਲੇ 112 ਸਟਰੀਟ ਅਤੇ 78 ਬੀ ਐਵਨਿਊ ਦੇ ਲਾਗੇ ਚੱਲੀ ਹੈ। ਜਿਵੇਂ ਦੋਹਾਂ ਨੇ ਸਲਾਹ ਕਰਕੇ ਗੋਲੀਆਂ ਚਲਾਈਆਂ ਹੋਣ। ਦੋਵੇਂ ਘਰ ਪੰਜਾਬੀਆਂ ਦੇ ਹਨ ਜੀ ਤੇ ਦੋਵੇਂ ਘਰਾਂ ਦੇ ਵਿੱਚ ਕੋਈ ਵੀ ਜਣਾ ਖੁਸ਼ਨਸੀਬੀ ਦੇ ਨਾਲ ਜ਼ਖਮੀ ਨਹੀਂ ਹੋਇਆ। ਜਿਹੜਾ ਸਰੀ ਵਾਲਾ ਘਰ ਆ, ਉਹ ਕੈਨੇਡੀਅਨ ਜੰਮਪਲ Punjabi ਗਾਇਕ ਦਾ ਆ ਜੀ ਤੇ ਜਦੋਂ ਕਿ ਘਰ ਦੇ ਬਾਹਰ ਖੜ੍ਹੀਆਂ ਗੱਡੀਆਂ ਤੋਂ ਜਿਹੜਾ ਡੈਲਟਾ ਵਾਲਾ ਘਰ ਆ, ਉਹ ਪ੍ਰਤੀਤ ਹੁੰਦਾ ਵੀ ਕਿਸੇ ਕੰਸਟਰਕਸ਼ਨ ਦਾ ਕੰਮ ਕਰਦੇ ਸੱਜਣ ਦਾ ਆ। ਸੋ ਇਹ ਮਾਮਲੇ ਫਿਰੌਤੀਆਂ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਆ। ਇਸ ਤੋਂ ਪਹਿਲਾਂ ਸਰੀ ਦੇ ਵਿੱਚ ਹੀ 2 ਦਿਨ ਪਹਿਲਾਂ 186 ਸਟਰੀਟ ਅਤੇ 55 ਐਵਨਿਊ ਦੇ ਲਾਗੇ ਵੀ ਇੱਕ ਘਰ ਦੇ ਵਿੱਚ ਨਿਸ਼ਾਨਾ ਬਣਾ ਕੇ ਗੋਲੀਆਂ ਚਲਾਈਆਂ ਗਈਆਂ। ਘਰ ਦੇ ਮਾਲਕਾਂ ਨੂੰ ਦੂਜੇ ਦਿਨ ਪਤਾ ਲੱਗਾ ਜਦੋਂ ਉਹਨਾਂ ਨੇ ਗੋਲੀਆਂ ਦੇ ਖੋਲ ਦੇਖੇ ਆ। ਸੋ ਇਸ ਮਾਮਲੇ ਵਿੱਚ ਵੀ ਕੋਈ ਜ਼ਖਮੀ ਨਹੀਂ ਹੋਇਆ ਤੇ ਇਹ ਘਰ ਵਾਲੇ ਵੀ ਕੰਸਟਰਕਸ਼ਨ ਦਾ ਕੰਮ ਜਿਹੜਾ ਕਰਦੇ ਆ ਜੀ ਤੇ ਮਾਮਲਾ ਇਹ ਵੀ ਫਿਰੌਤੀਆਂ ਮੰਗਣ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਆ। ਸਾਡੀ ਆਪਣੀ ਜਾਣਕਾਰੀ ਦੇ ਮੁਤਾਬਕ ਇਸ ਵੇਲੇ ਸਰੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਫਿਰੌਤੀਆਂ ਦੇ ਫੋਨ ਜਾਂ ਮੈਸੇਜ ਆਏ ਹੋਏ ਆ। 2 ਲੱਖ ਡਾਲਰ ਤੋਂ ਲੈ ਕੇ 2 ਮਿਲੀਅਨ ਡਾਲਰ ਤੱਕ ਦੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਆ। ਕਈਆਂ ਨੂੰ ਫੋਨ ਆਉਂਦਿਆਂ ਨੂੰ ਮਹੀਨਾ ਮਹੀਨਾ, 2-2 ਮਹੀਨੇ ਹੋ ਗਏ ਆ। ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆਈਆਂ ਹੋਈਆਂ ਆ। ਜਿਹੜੀਆਂ ਧਮਕੀਆਂ ਲੋਕ ਦਿੰਦੇ ਆ, ਉਹਦੇ ਵਿੱਚ ਨਾਂ ਅੱਡ ਅੱਡ ਨੇ, ਪਰ ਐਂਡ ਉੱਤੇ ਜਾ ਕੇ ਜਿਹੜਾ ਆ ਉਹ ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੋੜ ਕੇ ਦੱਸਦੇ ਆ ਕਿ ਮੈਂ ਫਲਾਣਾ ਬੋਲਦਾ, ਮੈਂ ਲਾਰੈਂਸ ਬਿਸ਼ਨੋਈ ਗਰੁੱਪ ਲਈ ਕੰਮ ਕਰਦਾ, ਮੈਂ ਧਮਕੜਾ ਬੋਲਦਾ, ਮੈਂ ਲਾਰੈਂਸ ਬਿਸ਼ਨੋਈ ਗਰੁੱਪ ਲਈ ਕੰਮ ਕਰਦਾ। ਕੁਝ ਥਾਵਾਂ ਦੇ ਉੱਤੇ ਗੋਲਡੀ ਬਰਾੜ ਵੱਲੋਂ ਸਿੱਧੀ ਕਾਲ ਵੀ ਜਿਹੜੀਆਂ ਉਹ ਆਈਆਂ ਆ। ਸੋ ਕੁੱਲ ਮਿਲਾ ਕੇ ਮਾਮਲਾ ਜਿਹੜਾ ਹੱਥੋਂ ਨਿਕਲਦਾ ਜਾ ਰਿਹਾ ਆ। ਕੁਝ ਲੋਕਾਂ ਨੂੰ ਲੱਗਦਾ ਕਿ ਇਹ ਸ਼ਾਇਦ ਸ਼ਹਿਰ ਦੀ ਪੁਲਿਸ ਦਾ ਮਸਲਾ ਆ, ਉਹ ਕੰਟਰੋਲ ਕਰ ਲੈਣਗੇ। ਪਰ ਸਮਝਣ ਦੀ ਗੱਲ ਇਹ ਹੈ ਕਿ ਇਹ ਇਕੱਲੇ ਇੱਕ ਸ਼ਹਿਰ ਦਾ ਮਸਲਾ ਨਹੀਂ ਹੈ। ਮੈਂ ਪਹਿਲਾਂ ਵੀ ਬਹੁਤ ਵਾਰੀ ਬੇਨਤੀ ਕੀਤੀ ਹੈ ਕਿ ਸਰੀ, ਡੈਲਟਾ, ਐਬਸਫੋਰਡ ਤਿੰਨੇ ਥਾਂ ਗੋਲੀਆਂ ਚੱਲ ਰਹੀਆਂ ਆ। ਇਹ ਤੋਂ ਇਲਾਵਾ ਐਡਮਿੰਟਨ, ਕੈਲਗਰੀ ਦੇ ਵਿੱਚ ਜਾ ਕੇ ਪੁਲਿਸ ਨੂੰ ਪਤਾ ਕਰ ਲਿਓ ਵੀ ਕਿੰਨੀਆਂ ਗੋਲੀਆਂ ਚੱਲ ਰਹੀਆਂ ਤੇ ਕਿੰਨੀਆਂ ਫਿਰੌਤੀ ਦੀਆਂ ਕਾਰਵਾਈਆਂ ਉੱਥੋਂ ਆ ਰਹੀਆਂ ਆ। ਇਹੀ ਹਾਲ ਬਰੈਂਪਟਨ, ਮਿਸੀਸਾਗਾ ਦੇ ਵਿੱਚ ਆ ਰਿਹਾ ਆ। ਸੋ ਕੁੱਲ ਮਿਲਾ ਕੇ ਇਹਦਾ ਹੱਲ ਜਿਹੜਾ ਲੋਕਲ ਪੁਲਿਸ ਨੇ ਨਹੀਂ ਕੱਢਣਾ, ਸਰੀ, ਡੈਲਟਾ, ਐਬਸਫੋਰਡ ਜਾਂ ਐਡਮਿੰਟਨ ਪੁਲਿਸ ਨੇ ਨਹੀਂ ਕੱਢਣਾ, ਇਹ ਹੱਲ ਆਟਵਾ ਵਿੱਚੋਂ ਨਿਕਲਣਾ ਆ, ਕਿਉਂਕਿ ਜਿਹੜੀਆਂ ਵਿਦੇਸ਼ੀ ਤਾਕਤਾਂ ਆ, ਵਿਦੇਸ਼ੀ ਦਖਲਅੰਦਾਜ਼ੀ ਆ, ਉਹ Canada ਦੀ ਬਾਂਹ ਮਰੋੜਨਾ ਚਾਹੁੰਦੇ ਆ ਵੀ ਤੁਸੀਂ ਇੱਥੇ ਸਾਡੇ ਹਿਸਾਬ ਦੇ ਨਾਲ ਚੱਲੋ, ਤੇ ਇਹਦਾ ਹੱਲ ਜਿਹੜਾ ਆ ਉੱਥੋਂ ਨਿਕਲ ਸਕਦਾ ਆ। ਸੋ ਜਿੰਨਾ ਚਿਰ ਲੋਕ ਆਪਣੇ ਐਮਪੀਜ਼, ਐਮਐਲਏ ਤੇ ਦਬਾਅ ਨਹੀਂ ਬਣਾਉਂਦੇ, ਜਵਾਬਦੇਹੀ ਨਹੀਂ ਕਰਦੇ, ਓਨਾ ਚਿਰ ਗੱਲ ਕਿਸੇ ਪਾਸੇ ਨਹੀਂ ਲੱਗਣੀ। ਸਾਡੇ ਲੋਕਾਂ ਦਾ ਇੱਕ ਸੁਭਾਅ ਬਣ ਗਿਆ ਕਿ ਫੋਨ ਦੇ ਉੱਤੇ ਗੱਲਾਂ ਬਾਤਾਂ ਕਰ ਕੇ ਭੜਾਸ ਕੱਢ ਲਈ, ਰੇਡੀਓ ਦੇ ਉੱਤੇ ਕਾਲ ਕਰਕੇ ਭੜਾਸ ਕੱਢ ਲਈ ਤੇ ਜਾਂ ਕਿਤੇ ਮਾੜੀ ਮੋਟੀ ਫੇਸਬੁੱਕ ਤੇ ਲਿਖ ਛੱਡਿਆ, ਪਰ ਇਹਦੇ ਨਾਲ ਮਸਲੇ ਹੱਲ ਨਹੀਂ ਹੋਣੇ। ਜਿੰਨਾ ਚਿਰ ਤੁਸੀਂ ਲਿਖਤੀ ਤੌਰ ਦੇ ਉੱਤੇ ਆਪਣੇ ਚੁਣੇ ਹੋਏ ਨੁਮਾਇੰਦਿਆਂ ਨੂੰ ਜਵਾਬਦੇਹ ਨਹੀਂ ਬਣਾਓਗੇ, ਗੱਲ ਕਿਸੇ ਪਾਸੇ ਨਹੀਂ ਜਾਣੀ। ਬਾਕੀ BC ਦੇ ਵਿੱਚ ਇੱਕ ਸਰਕਾਰੀ ਅਦਾਰਾ ਹੈਗਾ ਆ ਗੈਂਗ ਟਾਸਕ ਫੋਰਸ ਸੰਬੰਧੀ, ਜਿਹਨੂੰ ਕਿ ਐਂਟੀ ਗੈਂਗ ਏਜੰਸੀ CFSEU ਕਹਿੰਦੇ ਆ। ਇਹ ਗੈਂਗ ਹਿੰਸਾ ਨੂੰ ਕੰਟਰੋਲ ਕਰਨ ਦੇ ਵਾਸਤੇ ਇੱਕ ਵੱਖਰਾ ਅਦਾਰਾ ਬਣਾਇਆ ਗਿਆ ਸੀ। ਇਹਦੇ ਵਿੱਚ ਸੈਂਕੜੇ ਕਰਮਚਾਰੀ ਭਰਤੀ ਆ, ਇਹਨਾਂ ਕੋਲ ਰਿਸੋਰਸਸ ਆ, ਇਹਨਾਂ ਕੋਲ ਸਾਧਨ ਆ, ਹਥਿਆਰ ਆ, ਹੋਰ ਬੜੇ ਇਕਵਿਪਮੈਂਟ ਆ। ਸੋ ਇਸ ਵੇਲੇ ਆਪਾਂ ਦੇਖ ਰਹੇ ਹਾਂ ਕਿ BC ਦੇ ਵਿੱਚ ਗੈਂਗ ਹਿੰਸਾ ਜਿਹੜੀ ਰੈਗੂਲਰ ਹੁੰਦੀ ਸੀ, ਉਹ ਬਹੁਤ ਘਟੀ ਹੋਈ ਆ, ਤੇ ਇਹ ਜਿਹੜਾ ਅਦਾਰਾ ਆ, ਇਹ ਏਜੰਸੀ ਆ, ਇਸ ਵੇਲੇ ਲਗਭਗ ਜਿਹੜਾ ਆ ਉਹ ਇਸ ਕੰਮ ਨੂੰ ਸੰਭਾਲਣ ਦੇ ਸਮਰੱਥ ਆ। ਸੋ ਜੇਕਰ ਸਰਕਾਰਾਂ ਇਹ ਸੋਚਦੀਆਂ ਵੀ ਸਰੀ, ਡੈਲਟਾ ਜਾਂ ਐਬਸਫੋਰਡ ਦੀ ਪੁਲਿਸ ਆਪਸ ਵਿੱਚ ਰਲ ਕੇ ਟਾਸਕ ਫੋਰਸ ਬਣਾ ਕੇ ਇਸ ਮਸਲੇ ਨੂੰ ਹੱਲ ਕਰ ਲਊਗੀ, ਤਾਂ ਉਹ ਬਹੁਤ ਵੱਡੇ ਭੁਲੇਖੇ ਵਿੱਚ ਆ। ਸੋ ਜਿੰਨੀ ਜਲਦ ਐਂਟੀ ਗੈਂਗ ਟਾਸਕ ਫੋਰਸ ਜਿਹੜੀ ਹੈ CFSEU ਨੂੰ ਵਿੱਚ ਇਨਵੋਲਵ ਨਹੀਂ ਕੀਤਾ ਜਾਂਦਾ, ਜਿਹਨਾਂ ਕੋਲ ਪੈਸਾ ਵੀ ਆ, ਅਧਿਕਾਰੀ ਵੀ ਆ, ਇਕਵਿਪਮੈਂਟ ਵੀ ਹੈਗੇ ਆ, ਸਾਧਨ ਵੀ ਹੈਗੇ ਆ, ਰਿਸੋਰਸਸ ਵੀ ਹੈਗੇ ਆ, ਓਨਾ ਚਿਰ ਇਹ ਗੱਲ ਜਿਹੜੀ ਆ ਕਿਸੇ ਪਾਸੇ ਸੂਤ ਨਹੀਂ ਲੱਗਣੀ ਹੈਗੀ। ਉਹਦੇ ਵਾਸਤੇ ਆਟਵਾ ਨੂੰ, BC ਸਰਕਾਰ ਨੂੰ ਵਿੱਚ ਇਨਵੋਲਵ ਕਰਨਾ ਪੈਣਾ ਆ, ਤਾਂ ਕਿ ਜਿਹੜੀ ਆ ਪੁਲਿਸ ਦੇ ਹੌਸਲੇ ਵੀ ਵੱਧ ਸਕਣ ਤੇ ਜਿਹੜੀ ਇੱਕ ਏਜੰਸੀ ਜਿਹਨੂੰ ਤਜਰਬਾ ਆ ਗੈਂਗ ਹਿੰਸਾ ਨੂੰ ਕੰਟਰੋਲ ਕਰਨ ਦਾ, ਜਿਹਨਾਂ ਕੋਲ ਸਾਧਨ ਆ, ਜਿਹਨਾਂ ਕੋਲ ਡਾਟਾ ਹੈਗਾ ਆ, ਉਹ ਇਹਨੂੰ ਕੰਟਰੋਲ ਕਰ ਸਕਦੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ BC ਦੇ ਠੇਕਿਆਂ ਦੀ। BC ਦੇ ਵਿੱਚ ਬਹੁਤ ਸਾਰੇ ਕੰਮ ਬੰਦ ਆ, ਜਿਵੇਂ ਕਿ ਮੋਟਰ ਵਹੀਕਲ ਦਫ਼ਤਰ, ਜਿੱਥੇ ਕਿ ਲਾਇਸੈਂਸ ਵਗੈਰਾ ਰੀਨਿਊ ਹੁੰਦੇ ਆ, BC ਦੇ ਠੇਕੇ ਤੇ ਕੁਝ ਹੋਰ ਦਫ਼ਤਰ। ਉਹਦਾ ਮੁੱਖ ਕਾਰਨ ਇਹ ਆ ਕਿ ਇਹਨਾਂ ਦੇ ਜਿਹੜੇ ਕਾਮੇ ਨੇ, ਉਹਨਾਂ ਨੂੰ ਰਿਪਰੈਜ਼ੈਂਟ ਕਰਦੀ ਯੂਨੀਅਨ ਸਟ੍ਰਾਈਕ ਤੇ ਆ। 34,000 ਦੇ ਕਰੀਬ ਇਸ ਯੂਨੀਅਨ ਦੇ ਮੈਂਬਰ ਪਿਛਲੇ 8 ਹਫ਼ਤਿਆਂ ਤੋਂ ਹੜਤਾਲ ਦੇ ਵਿੱਚ ਹੋਣ ਕਰਕੇ ਕਾਫੀ ਕੰਮ ਪ੍ਰਭਾਵਿਤ ਹੋ ਰਹੇ ਆ। ਜਿਹੜੇ ਸ਼ਰਾਬ ਪੀਣ ਦੇ ਸ਼ੌਕੀਨ ਨੇ, ਉਹ ਜ਼ਿਆਦਾ ਕੰਪਲੇਂਟ ਕਰ ਰਹੇ ਆ। BC ਵਿੱਚ ਦੋ ਤਰ੍ਹਾਂ ਦੇ ਠੇਕੇ ਆ, ਮੋਸਟਲੀ ਜਿਹੜੇ ਨੇ ਸਰਕਾਰੀ ਆ, ਥੋੜ੍ਹੇ ਬਹੁਤੇ ਪ੍ਰਾਈਵੇਟ ਵੀ ਆ, ਪਰ ਜਦੋਂ ਡਿਮਾਂਡ ਵੱਧ ਜਾਵੇ ਤੇ ਸਰਕਾਰੀ ਠੇਕੇ ਬੰਦ ਹੋਣ, ਪ੍ਰਾਈਵੇਟ ਵਾਲਿਆਂ ਦੀ ਵੀ ਮੁੱਕ ਗਈ ਆ, ਲੋਕਾਂ ਨੂੰ ਪਾਰਟੀਆਂ ਦੇ ਵਾਸਤੇ ਜਿਹੜੀ ਆ ਸ਼ਰਾਬ ਨਹੀਂ ਮਿਲ ਰਹੀ। ਸੋ ਉੱਧਰੋਂ ਹੁਣ ਚੰਗੀ ਖਬਰ ਇਹ ਆ ਰਹੀ ਆ ਕਿ BC general EMPLOYEES union ਜਿਹੜੀ ਕਿ ਇਹਨਾਂ ਕਾਮਿਆਂ ਦੀ ਨੁਮਾਇੰਦਗੀ ਕਰਦੀ ਆ, ਉਹਨਾਂ ਨੇ ਅੱਜ ਕਿਹਾ ਕਿ ਸਾਡਾ ਸਰਕਾਰ ਦੇ ਨਾਲ ਸਮਝੌਤਾ ਜਿਹੜਾ ਉਹ ਸਿਰੇ ਚੜ੍ਹ ਗਿਆ ਆ, ਅਸੀਂ ਹੱਲੇ ਹੜਤਾਲ 'ਤੇ ਹੀ ਆ, ਇਹਦੇ ਬੰਦੀ VOTING ਕਰਾਵਾਂਗੇ ਵੀ ਸਾਰੇ ਮੈਂਬਰ ਇਹਦੇ ਉੱਤੇ ਮੰਨਦੇ ਆ ਕਿ ਨਹੀਂ, ਪਰ ਜਲਦ ਹੀ ਹੜਤਾਲ ਖੁੱਲ੍ਹ ਸਕਦੀ ਆ। ਪਰ ਜਿੰਨਾ ਚਿਰ ਅਸੀਂ ਉਹ ਕਹਿੰਦੇ ਨਹੀਂ ਵੀ ਹੜਤਾਲ ਖੁੱਲ੍ਹ ਗਈ ਆ, ਉਨਾ ਚਿਰ ਹੜਤਾਲ ਜਾਰੀ ਰਹੂਗੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੜਤਾਲ ਖੁੱਲ੍ਹ ਸਕਦੀ ਆ, ਕਿਉਂਕਿ ਉਹਨਾਂ ਦੀਆਂ ਮੁੱਖ ਮੰਗਾਂ ਸੀਗੀਆਂ ਉਹਦੇ ਵਿੱਚ ਤਨਖਾਹ ਨੂੰ ਵਾਧਾ ਲੈ ਕੇ ਸੀਗੀ, ਉਹ 3% 4 ਸਾਲ ਲਈ ਵਾਧੇ ਵਾਸਤੇ ਮੰਨ ਗਈ ਸਰਕਾਰ। ਦੂਜੇ ਪਾਸੇ ਸੀ ਕਿ ਜਿਹੜੇ ਕਰਮਚਾਰੀ ਨਵੇਂ ਆ, ਘੱਟ ਤਨਖਾਹ ਵਾਲੇ ਆ, ਉਹਨਾਂ ਦੀ ਤਨਖਾਹ ਐਡਜਸਟ ਕੀਤੀ ਜਾਵੇ, ਉਹਦੇ ਵਾਸਤੇ ਵੀ ਸਰਕਾਰ ਮੰਨ ਗਈ ਆ। ਸੋ ਜਿਹੜੇ ਲੋਕ ਸ਼ਰਾਬ ਪੀਣ ਤੋਂ ਕਾਫੀ ਤੰਗ ਹੋਏ ਹੋਏ ਆ, ਉਹਨਾਂ ਦੇ ਵਾਸਤੇ ਚੰਗੀ ਖਬਰ ਆ ਰਹੀ ਆ ਕਿ ਜਲਦ ਹੀ BC ਦੇ ਠੇਕੇ ਖੁੱਲ੍ਹ ਰਹੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਡਰੱਗ ਤਸਕਰੀ ਦੇ ਮਾਮਲੇ ਦੀ, ਤਾਂ ਡਰੱਗ ਤਸਕਰੀ ਦੇ ਮਾਮਲੇ ਵਿੱਚ ਕੋਈ ਹਫ਼ਤਾ ਸੁੱਕਾ ਜਾਂਦਾ ਜਦੋਂ ਕੋਈ ਨਾ ਕੋਈ Punjabi ਜਿਹੜਾ ਉਹ ਡਰੱਗ ਦੇ ਨਾਲ ਨਾ ਫੜਿਆ ਜਾਵੇ। ਅਕਸਰ ਇਹ ਡਰੱਗ ਜਿਹੜੀ ਆ ਅਮਰੀਕਾ ਤੋਂ Canada ਲੰਘਾਉਂਦੇ ਆ, ਚਾਹੇ ਉਹ BC border ਆ, ਅਲਬਰਟਾ ਬਾਰਡਰ ਆ ਜਾਂ ਫਿਰ ਉਹ ਅੰਟਾਰੀਓ ਦੇ ਬਾਰਡਰ ਆ। ਇਸ ਵਾਰ ਜਿਹੜੀ ਡਰੱਗ ਫੜੀ ਗਈ ਆ ਉਹ ਕੈਲਗਰੀ ਦੇ ਕਾਊਟਸ ਬਾਰਡਰ 'ਤੇ ਫੜੀ ਗਈ ਆ ਤੇ ਨਾਲ ਜਿਹੜਾ ਜੀ ਇੱਕ 28 ਸਾਲਾਂ ਦਾ Punjabi ਨੌਜਵਾਨ ਸੂਰਜ ਸਿੰਘ ਸਲਾਰੀਆ ਫੜਿਆ ਗਿਆ। ਇਹਦੇ 'ਤੇ ਦੋਸ਼ ਹੈ ਕਿ ਇਹ 77 ਕਿੱਲੋ ਕੋਕੇਨ ਲੰਘਾਉਣ ਦੀ ਜਿਹੜੀ ਆ ਕੋਸ਼ਿਸ਼ ਕਰ ਰਿਹਾ ਸੀਗਾ ਆਪਣੇ ਟਰੱਕ ਦੇ ਵਿੱਚ, ਤੇ ਜਿਹਦਾ ਬਾਜ਼ਾਰ ਦੇ ਵਿੱਚ ਮੁੱਲ ਤਕਰੀਬਨ 7 ਮਿਲੀਅਨ ਡਾਲਰ ਦੇ ਕਰੀਬ ਬਣਦਾ ਆ। ਸੋ ਪਹਿਲਾਂ ਇਹਦੇ 'ਤੇ ਸ਼ੱਕ ਪਿਆ, ਇਹਦੇ ਟਰੱਕ ਦੀ ਚੈਕਿੰਗ ਕੀਤੀ ਗਈ ਤੇ ਵਿੱਚੋਂ ਫਿਰ ਡਰੱਗ ਨਿਕਲੀ ਆ। ਹੁਣ ਇਹਦੇ ਉੱਤੇ ਬਕਾਇਦਾ ਡਰੱਗ ਦੀ ਤਸਕਰੀ ਕਰਨ, ਡਰੱਗ ਰੱਖਣ ਅਤੇ ਨਾਲ ਸੰਬੰਧਿਤ ਕੁਝ ਹੋਰ ਚਾਰਜ ਲਾ ਦਿੱਤੇ ਗਏ ਆ। ਮੁਕੱਦਮਾ ਚੱਲੂਗਾ ਤੇ ਹਾਲ ਦੀ ਘੜੀ ਹਜੇ ਇਹਨੂੰ ਅੰਦਰ ਹੀ ਰੱਖਿਆ ਗਿਆ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਵਿਆਜ ਦਰਾਂ ਦੀ। ਵਿਆਜ ਦਰਾਂ ਜਿਹੜੀਆਂ ਨੇ ਉਹ ਘਟਣ ਹੋਰ ਲੋਕ ਇਹ ਚਾਹੁੰਦੇ ਆ, ਤੇ ਜਿਸ ਤਰੀਕੇ ਦੇ ਸੰਕੇਤ ਪਹਿਲਾਂ ਆ ਰਹੇ ਸੀ ਉਹ ਤੋਂ ਇਹ ਲੱਗਦਾ ਸੀਗਾ ਕਿ ਇਸ ਸਾਲ ਦੇ ਐਂਡ ਤੱਕ ਬੈਂਕ ਆਫ Canada ਹੋਰ ਵਿਆਜ ਘਟਾਊਗੀ। ਹੁਣ ਇਸ ਸਾਲ ਦੇ ਅਖੀਰ ਤੱਕ ਦੋ ਹੀ ਮੀਟਿੰਗਸ ਬਚੀਆਂ, ਇੱਕ 29 ਅਕਤੂਬਰ ਦੀ ਆ ਤੇ ਇੱਕ ਦਸੰਬਰ ਦੇ ਵਿੱਚ ਆ। ਥੋੜ੍ਹੀ 29 ਅਕਤੂਬਰ ਦੀ ਮੀਟਿੰਗ ਉਹ ਪਰਸੋਂ ਨੂੰ ਆ। ਇਹਦੇ ਵਾਸਤੇ ਜਿਹੜਾ ਆ ਉਹ ਅੰਕੜੇ ਗਿਣੇ ਮਿਣੇ ਜਾ ਰਹੇ ਆ। ਜਿਹੜੀ ਮਹਿੰਗਾਈ ਦਰ ਆ ਉਹ 0.5% ਵੱਧ ਗਈ ਸੀ ਪਿਛਲੇ ਹਫ਼ਤੇ। ਉਹ ਤੋਂ ਅੰਦਾਜ਼ੇ ਕਈ ਮਾਹਰ ਲਾ ਰਹੇ ਸੀਗੇ ਕਿ ਸ਼ਾਇਦ ਬੈਂਕ ਆਫ Canada ਨੂੰ ਇਹ ਬਹਾਨਾ ਮਿਲ ਜਾਵੇ ਕਿ ਇਨਫਲੇਸ਼ਨ ਰੇਟ ਵੱਧ ਗਿਆ ਆ, ਇਸ ਕਰਕੇ ਇਸ ਵਾਰੀ ਰੇਟ ਹੋਲਡ ਕਰ ਲਿਆ ਜਾਵੇ। ਪਰ ਅੱਜ ਜਿਹੜੀਆਂ ਈਮੇਲਸ ਵੱਡੇ ਆਰਥਿਕ ਮਾਹਰਾਂ ਨੇ ਆਪਣੇ ਗਾਹਕਾਂ ਨੂੰ ਭੇਜੀਆਂ, ਉਹਦੇ ਵਿੱਚ ਉਹ ਅੰਦਾਜ਼ਾ ਲਾ ਰਹੇ ਆ ਕਿ ਬੈਂਕ ਆਫ Canada ਪਰਸੋਂ ਨੂੰ ਇੱਕ ਕੁਆਟਰ ਇੰਟਰਸਟ ਰੇਟ ਸੁੱਟ ਸਕਦੀ ਆ। ਸੋ ਜ਼ਿਆਦਾ ਆਰਥਿਕ ਮਾਹਰ ਇਹ ਕਹਿ ਰਹੇ ਆ ਕਿ ਉਹਨਾਂ ਦਾ ਜਿਹੜਾ ਭਾਰ ਆ ਉਹ ਇੱਕ ਕੁਆਟਰ ਇੰਟਰਸਟ ਰੇਟ ਡਿੱਗਣ ਵੱਲ ਨੂੰ ਪੂਰਾ ਪਿਆ ਹੋਇਆ ਆ। ਉਹ ਸੋਚ ਰਹੇ ਆ ਕਿ ਬੈਂਕ ਆਫ Canada ਇੱਕ ਕੁਆਟਰ ਦਾ ਇੰਟਰਸਟ ਰੇਟ ਸਿੱਟੂਗੀ। ਸੋ ਜਿਹੜੇ ਬੈਂਕ ਆਫ ਮੌਂਟਰੀਅਲ ਦੇ ਚੀਫ ਇਕੋਨੋਮਿਸਟ ਨੇ ਡੱਗ ਪੋਰਟਰ, ਉਹ ਕਹਿੰਦੇ ਵੀ ਬੇਸ਼ੱਕ ਇਨਫਲੇਸ਼ਨ ਥੋੜ੍ਹੀ ਜਿਹੀ ਵਧੀ ਆ, ਪਰ ਕੁੱਲ ਮਿਲਾ ਕੇ ਜਿਹੜੀ ਆਪਾਂ ਦੇਖ ਰਹੇ ਹਾਂ ਗਤੀਵਿਧੀ ਤੋਂ ਕਿ ਮਹਿੰਗਾਈ ਥੱਲੇ ਜਾਣੀ ਆ, ਤੇ ਜਿੰਨਾ ਵੀ ਡਾਟਾ ਅਸੀਂ ਘੋਖ ਰਹੇ ਹਾਂ ਉਹ ਤੋਂ ਪਤਾ ਲੱਗ ਰਿਹਾ ਕਿ ਬੈਂਕ ਆਫ Canada ਨੂੰ ਇੱਕ ਕੁਆਟਰ ਇੰਟਰਸਟ ਰੇਟ 29 ਅਕਤੂਬਰ ਨੂੰ ਸੁੱਟ ਦੇਣਾ ਚਾਹੀਦਾ ਆ, ਕਿਉਂਕਿ ਹਾਲਾਤ ਜਿਹੜੇ ਆ ਇਹ ਮੰਗ ਕਰ ਰਹੇ ਆ ਤੇ ਸਾਰਾ ਡਾਟਾ ਵੀ ਇਹੀ ਸਿਫਾਰਿਸ਼ ਕਰਦਾ ਆ। ਦੂਜੇ ਪਾਸੇ RBC, Royal Bank of Canada ਦੇ ਮਾਹਰਾਂ ਦਾ ਵੀ ਇਹੀ ਕਹਿਣਾ ਆ ਕਿ ਬੇਸ਼ੱਕ ਬੈਂਕ ਆਫ Canada ਦੇ ਵਾਸਤੇ ਇਸ ਵੇਲੇ ਇਹੋ ਜਿਹੇ ਐਲਾਨ ਕਰਨੇ ਬੜੇ ਔਖੇ ਆ ਤੇ ਉਹਨਾਂ ਦੇ ਵਾਸਤੇ ਬੜੀ ਚੈਲੰਜਿੰਗ ਸਿਚੁਏਸ਼ਨ ਬਣੀ ਹੋਈ ਆ, ਪਰ ਜਿੰਨੇ ਵੀ ਡਾਟੇ ਦੇ ਅੰਕੜੇ ਦੱਸ ਰਹੇ ਆ ਉਹ ਤੋਂ ਪਤਾ ਲੱਗਦਾ ਕਿ ਇਸ ਵੇਲੇ ਬੈਂਕ ਆਫ Canada ਦੇ ਕੋਲ ਥਾਂ ਹੈਗਾ ਆ, ਰੂਮ ਹੈਗਾ ਆ ਵੀ ਉਹ ਇੱਕ ਕੁਆਟਰ ਦਾ ਇੰਟਰਸਟ ਰੇਟ, ਯਾਨੀ ਕਿ 25 ਪੈਸੇ ਇੰਟਰਸਟ ਰੇਟ ਸਿੱਟ ਸਕਦੇ ਆ। ਸੋ ਪਰਸੋਂ ਤੱਕ ਆਪਾਂ ਨੂੰ ਪਤਾ ਲੱਗ ਜਾਣਾ ਜੀ ਵੀ ਕੀ ਹੁੰਦਾ, ਪਰ ਆਰਥਿਕ ਮਾਹਰ ਪੇਸ਼ਨਗੋਈਆਂ ਕਰ ਰਹੇ ਆ ਕਿ ਉਹਨਾਂ ਨੂੰ ਇਹ ਜਾਪਦਾ ਕਿ ਇੱਕ ਕੁਆਟਰ ਦਾ ਕੱਟ ਹੁਣ ਲੱਗੂਗਾ। ਅਖੀਰ ਦੇ ਵਿੱਚ ਗੱਲਬਾਤ ਕਰੀਏ ਜੀ ਸਾਡੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਉਹਨਾਂ ਦੀ। ਇਹਨਾਂ ਦੀਆਂ ਦੋ ਮਿਲਣੀਆਂ ਪਹਿਲਾਂ ਹੋ ਚੁੱਕੀਆਂ ਆ, ਬੜੇ ਹੀ ਖੁਸ਼ਗਵਾਰ ਮਾਹੌਲ ਦੇ ਵਿੱਚ ਹੋਈਆਂ। ਇੱਕ ਦੂਜੇ ਨੂੰ ਦੋਨੇ ਟਿੱਚਰਾਂ ਵੀ ਕਰਦੇ ਰਹੇ ਆ, ਹੱਸਦੇ ਵੀ ਰਹੇ ਆ, ਇੱਕ ਦੂਜੇ ਨੂੰ ਪਸੰਦ ਕਰਨ ਦੇ ਬਿਆਨ ਵੀ ਦਿੰਦੇ ਰਹੇ ਆ, ਪਰ ਇਹ ਜਿਹੜੀ ਦੋਸਤੀ ਆ ਬਾਹਲਾ ਚਿਰ ਜਿਹੜੀ ਆ ਲੰਘੀ ਨਹੀਂ ਤੇ ਹਾਲਾਤ ਹੁਣ ਉਸ ਕਦਰ ਪਹੁੰਚ ਗਏ ਆ ਕਿ ਟਰੰਪ ਹੁਣੀ ਕਾਰਨੀ ਦੇ ਨਾਲ ਨਾਰਾਜ਼ ਹੋ ਗਏ ਆ ਤੇ ਉਹਨਾਂ ਨੇ ਨਾਰਾਜ਼ ਹੁੰਦਿਆਂ ਸਾਰਾ ਜਿਹੜਾ ਗੱਲਬਾਤ ਚੱਲ ਰਹੀ ਹੈ ਟੈਰਿਫ ਦੀ ਉਹ ਬੰਦ ਕਰ ਦਿੱਤੀ ਹੈ ਅਤੇ ਨਾਲ ਦੀ ਨਾਲ ਇਹ ਵੀ ਧਮਕੀ ਦਿੱਤੀ ਹੈ ਕਿ 10% ਵਾਧੂ ਟੈਰਿਫ Canada ਦੇ ਉੱਤੇ ਲਾਇਆ ਜਾਊਗਾ। ਇਹਦਾ ਕਾਰਨ ਬਣੀ ਹੈ ਇੱਕ ਐਡ, ਇੱਕ ਇਸ਼ਤਿਹਾਰ, ਜਿਹਦੇ ਵਿੱਚ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਰੋਨਲਡ ਰੀਗਨ ਦਾ ਇੱਕ ਬਿਆਨ ਜਿਹੜਾ ਚਲਾਇਆ ਗਿਆ Canada ਵੱਲੋਂ, ਅੱਡ ਅੱਡ ਗੇਮਾਂ ਤੇ ਅੱਡ ਅੱਡ ਟੀਵੀ ਚੈਨਲਾਂ ਦੇ ਉੱਤੇ ਇਹਨੂੰ ਦਿਖਾਇਆ ਗਿਆ ਬੇਸਬਾਲ ਦੇ ਮੈਚਾਂ ਦੇ ਵਿੱਚ, ਜਿਹਦੇ ਵਿੱਚ ਇਹ ਦਰਸਾਇਆ ਗਿਆ ਕਿ ਡੋਨਲਡ ਟਰੰਪ ਜਿਹੜੇ ਨੇ ਉਹ ਅਮਰੀਕਾ ਦੇ ਵਿਰੁੱਧ ਹੀ ਭੁਗਤ ਰਹੇ ਆ, ਜਦੋਂ ਕਿ ਅਮਰੀਕਾ ਦੇ ਵਿੱਚ ਰਿਪਬਲਿਕਨ ਪਾਰਟੀ, ਜਿਹੜੀ ਕਿ ਟਰੰਪ ਦੀ ਪਾਰਟੀ ਆ, ਉਹਦੇ ਜਿਹੜੇ ਵੱਡੇ ਆਗੂ ਹੋਏ ਨੇ ਰੋਨਲਡ ਰੀਗਨ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੇਕਰ ਕਿਸੇ ਮੁਲਕ ਨੂੰ ਮਾਰਨਾ ਹੋਵੇ ਤਾਂ ਜਿਹੜਾ ਟੈਰਿਫ ਲਾ ਦੇਣਾ ਚਾਹੀਦਾ ਆ, ਵੀ ਟੈਰਿਫ ਆਪਣਾ ਹੀ ਨੁਕਸਾਨ ਕਰਦਾ ਆ। ਸੋ ਇੱਕ ਤਰੀਕੇ ਦੇ ਨਾਲ ਜਿਹੜੇ ਅੰਟਾਰੀਓ ਦੇ ਮੁੱਖ ਮੰਤਰੀ ਮਿਸਟਰ ਫੋਰਡ ਆ, ਜਿਨ੍ਹਾਂ ਨੇ ਪੈਸਾ ਖਰਚ ਕੇ ਐਡ ਚਲਾਈ ਆ, ਉਹ ਅਮਰੀਕਾ ਵਾਸੀਆਂ ਨੂੰ ਇਹ ਸੰਕੇਤ ਦੇਣਾ ਚਾਹੁੰਦੇ ਸੀ, ਇਹ ਇਸ਼ਾਰਾ ਦੱਸਣਾ ਚਾਹੁੰਦੇ ਸੀ ਵੀ ਜਿਹੜਾ ਇਹ ਟੈਰਿਫ ਲੱਗ ਰਿਹਾ ਇਹਦੇ ਨਾਲ ਅਮਰੀਕਨਾਂ ਦਾ ਹੀ ਨੁਕਸਾਨ ਹੋ ਰਿਹਾ ਆ। ਤੇ ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਜਿਹੜੀ ਆ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਰੋਨਲਡ ਰੀਗਨ ਨੇ ਕਹੀ ਸੀਗੀ ਕਿ ਇਹ ਟੈਰਿਫ ਜਿਹੜੇ ਆ ਉਹ ਅਮਰੀਕਾ ਦਾ ਹੀ ਨੁਕਸਾਨ ਕਰਨਗੇ। ਸੋ ਜ਼ਾਹਰ ਹੈ ਇਹ ਗੱਲ ਜਿਹੜੀ ਆ ਟਰੰਪ ਦੇ ਉਲਟ ਜਾਂਦੀ ਸੀਗੀ, ਕਿਉਂਕਿ ਉਹਨਾਂ ਦੀ ਹੀ ਪਾਰਟੀ ਦਾ ਬੰਦਾ ਹੋਵੇ, ਉਹਨਾਂ ਦੇ ਇੱਕ ਅਮਰੀਕਾ ਦਾ ਬਹੁਤ ਵੱਡਾ ਆਗੂ ਹੋਵੇ, ਉਹੀ ਟੈਰਿਫ ਦੇ ਉਲਟ ਬੋਲਦਾ ਹੋਵੇ। ਸੋ ਟਰੰਪ ਨੇ ਧਮਕੀ ਦਿੱਤੀ Canada ਨੂੰ ਵੀ ਐਡ ਤੁਰੰਤ ਬੰਦ ਕੀਤੀ ਜਾਵੇ। ਸੋ ਧਮਕੀ ਨੂੰ ਕਈ ਘੰਟੇ ਬੀਤ ਗਏ ਤੇ ਉਸ ਤੋਂ ਬਾਅਦ ਵੀ ਐਡ ਜਿਹੜੀ ਆ ਬੰਦ ਨਹੀਂ ਕੀਤੀ ਗਈ। ਗੇਮਾਂ ਦੇ ਵਿੱਚ ਵੀ ਚੱਲੀ, ਟੀਵੀ ਤੇ ਵੀ ਚੱਲਦੀ ਰਹੀ, ਹੋਰ ਜਿੱਥੇ ਜਿੱਥੇ ਡਿਜੀਟਲ ਪਲੇਟਫਾਰਮ ਹੈ ਉਹਨਾਂ ਦੇ ਉੱਤੇ ਵੀ ਚੱਲਦੀ ਰਹੀ। ਤਾਂ ਫਿਰ ਖਿਝ ਕੇ ਟਰੰਪ ਨੇ ਇਹ ਕਿਹਾ ਕਿ Canada ਦੇ ਉੱਤੇ 10% ਟੈਰਿਫ ਵਾਧੂ ਲਾਏ ਜਾਣਗੇ। ਉੱਧਰੋਂ ਉਹ ਸਮਾਂ ਆ ਗਿਆ ਜਦੋਂ ਟਰੰਪ ਨੇ ਤੇ ਕਾਰਨੀ ਨੇ ਮਲੇਸ਼ੀਆ ਦੇ ਕੁਆਲਾਲੰਪੁਰ ਸ਼ਹਿਰ 'ਚ ਇੱਕ ਜਿਹੜਾ ਸੰਮੇਲਨ ਹੋ ਰਿਹਾ ਉੱਥੇ ਆਹਮੋ ਸਾਹਮਣੇ ਹੋਣਾ ਸੀਗਾ। ਆਸੀਅਨ ਸਮਿਟ ਜਿਹੜੀ ਆ ਉੱਥੇ ਚੱਲ ਰਹੀ ਹੈ, ਉੱਥੇ ਦੋਵੇਂ ਆਗੂ ਜਿਹੜੇ ਆ ਆਹਮੋ ਸਾਹਮਣੇ ਹੋਣੇ ਸਨ, ਪਰ ਦੋਹਾਂ ਨੇ ਵੱਖਰੇ ਤੌਰ ਦੇ ਉੱਤੇ ਕੋਈ ਵੀ ਮੁਲਾਕਾਤ ਨਹੀਂ ਕੀਤੀ। ਜਿਹੜੇ ਸੂਤਰ ਨੇ ਜਿੱਥੋਂ ਇਹ ਦੱਸ ਰਹੇ ਆ ਕਿ ਟਰੰਪ ਨਾਰਾਜ਼ ਚੱਲ ਰਹੇ ਆ ਤੇ ਉਹਨਾਂ ਨੇ ਕਿਹਾ ਕਿ ਮੈਂ ਕਾਰਨੀ ਦੇ ਨਾਲ ਮਿਲਣਾ ਨਹੀਂ ਚਾਹੁੰਦਾ, ਕਿਉਂਕਿ ਇਹਨਾਂ ਨੇ ਮੇਰੇ ਕਹੇ ਦੇ ਉੱਤੇ ਉਹ ਇਸ਼ਤਿਹਾਰ ਬੰਦ ਨਹੀਂ ਕੀਤਾ। ਸੋ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜਿਹੜੇ ਆ ਕਈ ਵਾਰੀ ਬੱਚਿਆਂ ਵਾਂਗੂ ਵਿਹਾਰ ਕਰਦੇ ਆ ਤੇ ਉਹਨਾਂ ਦੀਆਂ ਗੱਲਾਂ ਵੀ ਕਈ ਵਾਰੀ ਬੜੀਆਂ ਫਨੀ ਹੁੰਦੀਆਂ। ਅੱਜ ਵੀ ਜਦੋਂ ਜਾਪਾਨ ਨੂੰ ਜਾ ਰਹੇ ਸੀਗੇ ਤਾਂ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਕਿ ਕਾਰਨੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਉਹ ਕਹਿੰਦੇ ਮੈਂ ਨਹੀਂ ਉਹਨੂੰ ਮਿਲਣਾ, ਨਾ ਮੈਂ ਉਹਦੇ ਨਾਲ ਬੋਲਣਾ ਆ, ਮੈਂ ਉਹਦੇ ਨਾਲ ਹੁਣ ਕਿੰਨਾ ਹੀ ਚਿਰ ਨਹੀਂ ਬੋਲਣਾ ਜੀ। ਸੋ ਇਹੋ ਜਿਹੀਆਂ ਗੱਲਾਂ ਬੱਚੇ ਕਰਦੇ ਹੁੰਦੇ ਆ, ਪਰ ਜਦੋਂ ਟਰੰਪ ਨਾਰਾਜ਼ ਹੁੰਦੇ ਆ ਪਰ ਉਹ ਬੱਚਿਆਂ ਵਾਂਗੂ ਹੀ ਵਿਹਾਰ ਕਰਦੇ ਆ। ਪਰ ਇਹਦੇ ਵਿੱਚ ਲੋਕਾਂ ਦਾ ਜਿਹੜਾ ਨਾਸ ਵੱਜ ਰਿਹਾ ਜੀ। Canada ਦੀ ਇਕੋਨਮੀ ਜਿਹੜੀ ਆ ਉਹ ਬਹੁਤ ਥੱਲੇ ਜਾ ਰਹੀ ਆ। Canada ਨੂੰ ਆਸ ਸੀਗੀ ਕਿ ਉਹਨਾਂ ਦੀ ਗੱਲਬਾਤ ਨੇੜੇ ਚੜ੍ਹ ਰਹੀ ਆ। ਕਾਰਨੀ ਹੁਣੀ ਇਹੀ ਕਹਿੰਦੇ ਸੀਗੇ ਕਿ ਸ਼ਾਇਦ ਹਫ਼ਤੇ ਖੰਡ ਦੇ ਵਿੱਚ ਡੀਲ ਸਿਰੇ ਚੜ੍ਹ ਜਾਣੀ ਆ, ਪਰ ਪਾਸਾ ਪੁੱਠਾ ਪੈ ਗਿਆ ਜੀ, ਟਰੰਪ ਨਾਰਾਜ਼ ਹੋ ਗਏ ਆ। ਤੇ ਹੁਣ ਐਡ ਵਾਲੇ ਮਸਲੇ ਦੇ ਕਾਰਨ ਕਿੰਨਾ ਚਿਰ ਨਾਰਾਜ਼ ਰਹਿੰਦੇ ਆ ਇਹਦੇ ਬਾਰੇ ਕੁਝ ਪਤਾ ਨਹੀਂ, ਕਿਉਂਕਿ ਉਹਨਾਂ ਦਾ ਸੁਭਾਅ ਜਿਹੜਾ ਬੜਾ ਦਿਲਚਸਪ ਆ। ਜਦੋਂ ਬਦਲਦੇ ਆ ਤਾਂ ਮਿੰਟਾਂ ਸਕਿੰਟਾਂ 'ਚ ਬਦਲ ਜਾਂਦੇ ਆ, ਜਦੋਂ ਗੁੱਸੇ ਹੁੰਦੇ ਆ ਤਾਂ ਵੀ ਉਹ ਮਿੰਟਾਂ ਸਕਿੰਟਾਂ 'ਚ ਗੁੱਸੇ ਹੋ ਜਾਂਦੇ ਆ। ਸੋ ਹੁਣ ਉਹਨਾਂ ਦੇ ਉੱਤੇ ਡਿਪੈਂਡ ਕਰਦਾ ਵੀ ਇਹ ਗੁੱਸਾ ਉਹਨਾਂ ਦਾ ਕਿੰਨਾ ਚਿਰ ਰਹਿੰਦਾ ਆ, ਪਰ ਜਿੰਨਾ ਚਿਰ ਵੀ ਗੁੱਸਾ ਰਹਿੰਦਾ ਉਹਦੇ ਵਿੱਚ ਦੋਨੇ ਪਾਸੇ Canada ਤੇ ਅਮਰੀਕਾ ਦੇ ਆਮ ਲੋਕਾਂ ਦਾ ਨੁਕਸਾਨ ਜਿਹੜਾ ਹੋ ਰਿਹਾ ਆ। ਚਾਹੇ ਟਰੰਪ ਖੁਦ ਆ, ਚਾਹੇ ਟਰੰਪ ਦੀਆਂ ਕੰਪਨੀਆਂ ਨੇ, ਹੋਰ ਬਿਲੀਅਨਰ ਨੇ, ਉਹਨਾਂ ਦੇ ਪੋਰਟਫੋਲੀਓ ਦੇਖੋ ਤੁਸੀਂ ਉੱਪਰ ਦੀ ਉੱਪਰ ਜਾ ਰਹੇ ਆ। ਆਮ ਲੋਕਾਂ ਦੀ ਜੇਬ ਦੇ ਵਿੱਚੋਂ ਪੈਸਾ ਕਿਰਦਾ ਜਾ ਰਿਹਾ ਆ। ਇਕੱਲੇ Canada ਦੇ ਵਿੱਚ ਨਹੀਂ, ਤੁਸੀਂ ਅਮਰੀਕਾ ਦੇ ਵਿੱਚ ਗੱਲ ਕਰਕੇ ਦੇਖ ਲਓ, ਲੋਕਾਂ ਦੇ ਕੰਮ ਜਿਹੜੇ ਕਾਫੀ ਘੱਟ ਗਏ ਆ। ਉਹ ਲੋਕ ਜਿਹੜੇ ਆ ਸਿੱਧੇ ਤੌਰ ਦੇ ਉੱਤੇ ਟੈਰਿਫ ਦਾ ਨੁਕਸਾਨ ਹੁਣ ਦੇਖਣ ਅਤੇ ਮਹਿਸੂਸ ਕਰਨ ਲੱਗੇ ਆ, ਕਿਉਂਕਿ ਮਹਿੰਗਾਈ ਜਿਹੜੀ ਆ ਉਹ ਕਾਫੀ ਵੱਧ ਚੁੱਕੀ ਆ। ਟੈਰਿਫ ਲੱਗਣ ਦੇ ਨਾਲ ਦੋਵੇਂ ਪਾਸੇ ਹੀ ਨੁਕਸਾਨ ਹੋ ਰਿਹਾ ਆ। ਇਹ ਗੱਲ ਜਿਹੜੀ ਆ ਸਿਆਸਤਦਾਨਾਂ ਨੂੰ ਵੀ ਸਮਝਣੀ ਚਾਹੀਦੀ ਆ। ਉਮੀਦ ਹੈ ਕਿ ਜਲਦੀ ਉਹਨਾਂ ਦਾ ਗੁੱਸਾ ਦੂਰ ਹੋਊਗਾ, ਦੁਬਾਰਾ ਫਿਰ ਗੱਲਬਾਤ ਸ਼ੁਰੂ ਹੋਊਗੀ, ਇਹ ਆਪਾਂ ਆਸ ਕਰ ਸਕਦੇ ਹਾਂ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ ਜੀ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।